ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਇਹ ਖਾਸ ਯੋਜਨਾ ਹੈ ਜਿਸ ਦੇ ਬਾਰੇ ਗੱਲ ਕਰਨ ਲੱਗੇ ਹਾਂ, ਜਿਸ ਦੇ ਤਹਿਤ ਕਿਸਾਨਾਂ ਨੂੰ ਬਹੁਤ ਘੱਟ ਦਰ ਤੇ ਵਿਆਜ ਤੇ ਜੋ ਲੱਖਾਂ ਰੁਪਏ ਦਾ ਕਰਜ਼ਾ ਮਿਲ ਜਾਂਦਾ ਹੈ। ਇਸ ਯੋਜਨਾ ਬਾਰੇ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ। ਬਿਹਤਰ ਤਰੀਕੇ ਦੇ ਨਾਲ ਇਸ ਯੋਜਨਾ ਦੀ ਜਾਣਕਾਰੀ ਤੁਹਾਡੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਇਸ ਵੀਡੀਓ ਦੀ ਕਿ ਇਹ ਜੋ ਕਿਸਾਨ ਕ੍ਰੈਡਿਟ ਕਾਰਡ ਸਕੀਮ ਹੈ, ਜਿਸ ਦੇ ਵਿੱਚ ਚਾਰ ਫੀਸਦੀ ਵਿਆਜ ਤੇ ਪੰਜ ਲੱਖ ਰੁਪਏ ਦਾ ਕਰਜ਼ਾ ਹੈ ਜੋ ਕਿ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ। ਕਿਸਾਨ ਕ੍ਰੈਡਿਟ ਕਾਰਡ ਜੋ ਕਿ ਕੇ ਸੀ ਸੀ ਦੇ ਰਾਹੀਂ ਘੱਟ ਵਿਆਜ ਤੇ ਚੰਗੀ ਰਕਮ ਮਿਲ ਜਾਂਦੀ ਹੈ, ਜੋ ਕਰਜ਼ਾ ਹੈ ਪੰਜ ਲੱਖ ਰੁਪਏ ਤੱਕ ਦਾ ਮਿਲ ਜਾਂਦਾ ਹੈ। ਇਸ ਦਾ ਲਾਭ ਹਾਲਾਂਕਿ ਕੌਣ-ਕੌਣ ਲੈ ਸਕਦੇ ਨੇ, ਇਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕਿਹੜੇ-ਕਿਹੜੇ ਲੋਕ ਨੇ ਜੋ ਇਸ ਦੇ ਲਈ ਅਪਲਾਈ ਕਰ ਸਕਦੇ ਨੇ ਜਾਂ ਫਿਰ ਇਸ ਦੇ ਲਈ ਕੈਪੇਬਲ ਨੇ। ਸੋ ਕਿਸਾਨ ਕ੍ਰੈਡਿਟ ਕਾਰਡ ਦੇ ਨਾਲ ਕਿੰਨਾ ਕਰਜ਼ਾ ਮਿਲਦਾ ਵਾ, ਪਹਿਲਾਂ ਇਹ ਦੱਸ ਦਿੰਦੇ ਆ, ਤੇ ਇਸ ਦੇ ਨਾਲ ਨਾਲ ਜੋ ਕਿਹਨਾਂ ਕਿਹਨਾਂ ਲਈ ਇਹ ਉਪਲਬਧ ਹੈ ਜੋ ਕਿਸਾਨ ਕ੍ਰੈਡਿਟ ਕਾਰਡ ਯਾਨੀ ਕਿ ਕੇ ਸੀ ਸੀ। ਸੋ ਇਸ ਦੇ ਵਿੱਚ ਜੋ ਕਿਸਾਨਾਂ ਨੂੰ ਪੰਜ ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾਂਦਾ ਵੈ, ਕ੍ਰੈਡਿਟ ਕਾਰਡ ਦਿੱਤਾ ਜਾਂਦਾ ਵੈ। ਇਸ ਕਰਜ਼ੇ ਦਾ ਆਮ ਤੌਰ ਤੇ ਜੋ ਕਿ ਸੱਤ ਫੀਸਦੀ ਦਰ ਤੇ ਉਪਲਬਧ ਹੁੰਦਾ ਵਾ, ਯਾਨੀ ਕਿ ਸੱਤ ਪ੍ਰਤੀਸ਼ਤ ਉਪਲਬਧ ਹੁੰਦਾ ਵੈ ਔਰ ਜੋ ਦੋ ਪ੍ਰਤੀਸ਼ਤ ਸਬਸਿਡੀ ਇਸ ਦੇ ਵਿੱਚ ਕੱਟ ਜਾਂਦੀ ਵੈ ਔਰ ਨੌ ਫੀਸਦੀ ਚੋਂ ਫਿਰ ਸੱਤ ਫੀਸਦੀ ਰਹਿ ਜਾਂਦਾ ਵੈ। ਚਾਰ ਪ੍ਰਤੀਸ਼ਤ ਵਿਆਜ ਤੇ ਵੀ ਇਹ ਉਪਲਬਧ ਹੋ ਜਾਂਦਾ ਵੈ, ਪਰ ਉਸ ਦੇ ਲਈ ਵੀ ਅਲੱਗ-ਅਲੱਗ ਯੋਗਤਾ ਚਾਹੀਦੀ ਵੈ। ਸੋ ਕਿਸਾਨ ਭਰਾ ਜਾਂ ਭੈਣ ਜਿਹੜੇ ਕਰਜ਼ਾ ਲੈਣਾ ਚਾਹੁੰਦੇ ਨੇ, ਸੋ ਉਹ ਕਿਸ ਤਰ੍ਹਾਂ ਕਰਜ਼ਾ ਲੈ ਸਕਦੇ ਨੇ, ਇਸ ਦੇ ਬਾਰੇ ਵੀ ਜਾਣਕਾਰੀ ਹੈ ਹੁਣ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਸ ਯੋਜਨਾ ਲਈ ਵੱਖ-ਵੱਖ ਕਿਸਮਾਂ ਦੇ ਕਿਸਾਨ ਜੋ ਕਿ ਕਰਜ਼ਾ ਲੈਣ ਦੇ ਲਈ ਅਪਲਾਈ ਕਰ ਸਕਦੇ ਨੇ, ਜਿਸ ਦੇ ਵਿੱਚ ਕਿ ਪਸ਼ੂ ਪਾਲਣ ਵਾਲੇ ਕਿਸਾਨ ਆ ਜਾਂਦੇ ਨੇ, ਮਛੇਰੇ ਜਿਨ੍ਹਾਂ ਦੇ ਕੋਲ ਲਾਇਸੈਂਸ ਹੈ ਜਾਂ ਮੱਛੀਆਂ ਫੜਨ ਦੇ ਲਈ ਕਿਸ਼ਤੀ ਹੈ, ਜਾਂ ਫਿਰ ਪੋਲਟਰੀ ਪਾਲਕ ਜੋ ਕਿਸਾਨ ਨੇ। ਇਸ ਦੇ ਨਾਲ ਨਾਲ ਵੱਖ-ਵੱਖ ਤਰ੍ਹਾਂ ਦੇ ਫਾਰਮ, ਡੇਅਰੀ ਕਿਸਾਨ ਜਿਨ੍ਹਾਂ ਦੇ ਕੋਲ ਪ੍ਰੋਪਰ ਪੂਰੇ ਦਸਤਾਵੇਜ਼ ਹਨ, ਸੋ ਉਹ ਇਸ ਯੋਜਨਾ ਦੇ ਵਿੱਚ ਅਪਲਾਈ ਕਰ ਸਕਦੇ ਨੇ। ਇਸ ਯੋਜਨਾ ਲਈ ਅਰਜ਼ੀ ਕਿਵੇਂ ਦੇਣੀ ਹੈ, ਇਸ ਦੇ ਬਾਰੇ ਵੀ ਦੱਸ ਦਿੰਦੇ ਹਾਂ। ਦਸਤਾਵੇਜ਼ ਕਿਹੜੇ-ਕਿਹੜੇ ਚਾਹੀਦੇ ਨੇ ਇਸ ਦੇ ਲਈ ਤੁਹਾਡਾ ਵੋਟਰ ਆਈਡੀ ਕਾਰਡ ਚਾਹੀਦਾ ਵੈ, ਪੈਨ ਕਾਰਡ ਚਾਹੀਦਾ ਵੈ, ਆਧਾਰ ਕਾਰਡ ਦੀ ਜ਼ਰੂਰਤ ਹੋਵੇਗੀ। ਇਹ ਦਸਤਾਵੇਜ਼ ਨੇ ਜੋ ਤੁਹਾਡੇ ਤੋਂ ਆਈਡੀ ਕਾਰਡ ਦੇ ਪ੍ਰੂਫ ਦੇ ਵਜੋਂ ਲਿੱਤੇ ਜਾਣਗੇ, ਸਬੂਤ ਦੇ ਲਈ, ਤੁਹਾਡੀ ਆਈਡੀ ਪਛਾਣ ਦੇ ਲਈ ਦਿੱਤੇ ਜਾਣਗੇ। ਔਰ ਕੇ ਸੀ ਸੀ ਜੋ ਕਿਸਾਨ ਕ੍ਰੈਡਿਟ ਕਾਰਡ, ਇਸ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ, ਕਿਵੇਂ ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ ਔਰ ਅਪਲਾਈ ਕਰਨ ਦਾ ਤਰੀਕਾ ਕੀ ਹੈ, ਕਿਵੇਂ ਤੁਸੀਂ ਸਟੈਪ ਬਾय ਸਟੈਪ ਇਸ ਨੂੰ ਪੂਰਾ ਕੰਪਲੀਟ ਕਰਨਾ ਹੈ, ਉਹ ਵੀ ਦੱਸ ਦਿੰਨੇ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਜੋ ਕਿ ਪੀਐਮ ਕਿਸਾਨ ਦੀ ਅਧਿਕਾਰਤ ਵੈਬਸਾਈਟ ਹੈ ਜੋ, ਉਸ ਦੇ ਉੱਤੇ ਜਾਣਾ ਵੈ, ਕਿਸੇ ਵੀ ਫੇਕ ਵੈਬਸਾਈਟ ਤੇ ਨਹੀਂ ਜਾਣਾ ਵੈ। ਤੇ ਤੁਹਾਨੂੰ ਕਿਸਾਨ ਕ੍ਰੈਡਿਟ ਕਾਰਡ ਨਾਲ ਸੰਬੰਧਿਤ ਇੱਕ ਫਾਰਮ ਦਿਖੇਗਾ, ਉਸ ਫਾਰਮ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਵੈ। ਉਸ ਨੂੰ ਡਾਊਨਲੋਡ ਕਰਨ ਤੋਂ ਬਾਅਦ ਉਹਨੇ ਫਾਰਮ ਦੀ ਜੋ ਕਿ ਜਾਣਕਾਰੀ ਹੈ, ਦਸਤਾਵੇਜ਼ ਹੈ ਜੋ ਕਿ ਤੁਸੀਂ ਜਮ੍ਹਾਂ ਕਰਾਣੇ ਨੇ। ਇਸ ਤੋਂ ਬਾਅਦ ਫਾਰਮ ਦੇ ਵਿੱਚ ਭਰੀ ਗਈ ਜਾਣਕਾਰੀ ਨੂੰ ਧਿਆਨ ਦੇ ਨਾਲ ਤੁਸੀਂ ਪੜ੍ਹ ਲੈਣਾ ਵੈ ਤੇ ਇਸ ਤੋਂ ਬਾਅਦ ਇਸ ਨੂੰ ਜਦ ਜਮ੍ਹਾਂ ਕਰਵਾਉਣਾ ਹੈ ਤਾਂ ਤਸਦੀਕ ਦੇ ਵਜੋਂ ਕੁਝ ਦਿਨਾਂ ਦੇ ਅੰਦਰ ਅੰਦਰ ਤੁਹਾਡਾ ਕ੍ਰੈਡਿਟ ਕਾਰਡ ਹੈ, ਜੋ ਕਿਸਾਨ ਕ੍ਰੈਡਿਟ ਕਾਰਡ, ਤੁਹਾਨੂੰ ਮਿਲ ਜਾਵੇਗਾ ਤੇ ਇਸ ਦੇ ਵਿੱਚ ਮੌਜੂਦ ਲਿਮਿਟ ਪੈਸੇ ਜਾਂ ਲੋਨ ਦੀ ਰਕਮ ਹੈ, ਉਸ ਨੂੰ ਤੁਸੀਂ ਵਰਤੋਂ ਕਰ ਸਕਦੇ ਹੋ। ਸੋ ਇਹ ਕਿਸਾਨ ਕ੍ਰੈਡਿਟ ਕਾਰਡ ਜੋ ਕਿ ਕਿਸਾਨਾਂ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੁੰਦਾ ਵੈ, ਇਸ ਦੇ ਲਈ ਤੁਸੀਂ ਇਹਨਾਂ ਤਰੀਕਿਆਂ ਨੂੰ ਫੋਲੋ ਕਰਕੇ ਅਪਲਾਈ ਕਰ ਸਕਦੇ ਹੋ। ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਇਹ ਖਾਸ ਯੋਜਨਾ ਹੈ ਜਿਸ ਦੇ ਬਾਰੇ ਗੱਲ ਕਰਨ ਲੱਗੇ ਹਾਂ, ਜਿਸ ਦੇ ਤਹਿਤ ਕਿਸਾਨਾਂ ਨੂੰ ਬਹੁਤ ਘੱਟ ਦਰ ਤੇ ਵਿਆਜ ਤੇ ਜੋ ਲੱਖਾਂ ਰੁਪਏ ਦਾ ਕਰਜ਼ਾ ਮਿਲ ਜਾਂਦਾ ਹੈ। ਇਸ ਯੋਜਨਾ ਬਾਰੇ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ। ਬਿਹਤਰ ਤਰੀਕੇ ਦੇ ਨਾਲ ਇਸ ਯੋਜਨਾ ਦੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਇਸ ਵੀਡੀਓ ਦੀ ਕਿ ਇਹ ਜੋ ਕਿਸਾਨ ਕ੍ਰੈਡਿਟ ਕਾਰਡ ਸਕੀਮ ਹੈ, ਜਿਸ ਦੇ ਵਿੱਚ ਚਾਰ ਫੀਸਦੀ ਵਿਆਜ ਤੇ ਪੰਜ ਲੱਖ ਰੁਪਏ ਦਾ ਕਰਜ਼ਾ ਹੈ ਜੋ ਕਿ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ। ਕਿਸਾਨ ਕ੍ਰੈਡਿਟ ਕਾਰਡ ਜੋ ਕਿ K C C ਦੇ ਰਾਹੀਂ ਘੱਟ ਵਿਆਜ ਤੇ ਚੰਗੀ ਰਕਮ ਮਿਲ ਜਾਂਦੀ ਹੈ, ਜੋ ਕਰਜ਼ਾ ਹੈ ਪੰਜ ਲੱਖ ਰੁਪਏ ਤੱਕ ਦਾ ਮਿਲ ਜਾਂਦਾ ਹੈ। ਇਸ ਦਾ ਲਾਭ ਹਾਲਾਂਕਿ ਕੌਣ-ਕੌਣ ਲੈ ਸਕਦੇ ਨੇ, ਇਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕਿਹੜੇ-ਕਿਹੜੇ ਲੋਕ ਨੇ ਜੋ ਇਸ ਦੇ ਲਈ ਅਪਲਾਈ ਕਰ ਸਕਦੇ ਨੇ ਜਾਂ ਫਿਰ ਇਸ ਦੇ ਲਈ ਕੈਪੇਬਲ ਨੇ। ਸੋ ਕਿਸਾਨ ਕ੍ਰੈਡਿਟ ਕਾਰਡ ਦੇ ਨਾਲ ਕਿੰਨਾ ਕਰਜ਼ਾ ਮਿਲਦਾ ਵਾ, ਪਹਿਲਾਂ ਇਹ ਦੱਸ ਦਿੰਦੇ ਆ, ਤੇ ਇਸ ਦੇ ਨਾਲ ਨਾਲ ਜੋ ਕਿਹਨਾਂ ਕਿਹਨਾਂ ਲਈ ਇਹ ਉਪਲਬਧ ਹੈ ਜੋ ਕਿਸਾਨ ਕ੍ਰੈਡਿਟ ਕਾਰਡ ਯਾਨੀ ਕਿ K C C। ਸੋ ਇਸ ਦੇ ਵਿੱਚ ਜੋ ਕਿਸਾਨਾਂ ਨੂੰ ਪੰਜ ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾਂਦਾ ਵੈ, ਕ੍ਰੈਡਿਟ ਕਾਰਡ ਦਿੱਤਾ ਜਾਂਦਾ ਵੈ। ਇਸ ਕਰਜ਼ੇ ਦਾ ਆਮ ਤੌਰ ਤੇ ਜੋ ਕਿ ਸੱਤ ਫੀਸਦੀ ਦਰ ਤੇ ਉਪਲਬਧ ਹੁੰਦਾ ਵਾ, ਯਾਨੀ ਕਿ ਸੱਤ ਪ੍ਰਤੀਸ਼ਤ ਉਪਲਬਧ ਹੁੰਦਾ ਵੈ ਔਰ ਜੋ ਦੋ ਪ੍ਰਤੀਸ਼ਤ ਸਬਸਿਡੀ ਇਸ ਦੇ ਵਿੱਚ ਕੱਟ ਜਾਂਦੀ ਵੈ ਔਰ ਨੌ ਫੀਸਦੀ ਚੋਂ ਫਿਰ ਸੱਤ ਫੀਸਦੀ ਰਹਿ ਜਾਂਦਾ ਵੈ। ਚਾਰ ਪ੍ਰਤੀਸ਼ਤ ਵਿਆਜ ਤੇ ਵੀ ਇਹ ਉਪਲਬਧ ਹੋ ਜਾਂਦਾ ਵੈ, ਪਰ ਉਸ ਦੇ ਲਈ ਵੀ ਅਲੱਗ-ਅਲੱਗ ਯੋਗਤਾ ਚਾਹੀਦੀ ਵੈ। ਸੋ ਕਿਸਾਨ ਭਰਾ ਜਾਂ ਭੈਣ ਜਿਹੜੇ ਕਰਜ਼ਾ ਲੈਣਾ ਚਾਹੁੰਦੇ ਨੇ, ਸੋ ਉਹ ਕਿਸ ਤਰ੍ਹਾਂ ਕਰਜ਼ਾ ਲੈ ਸਕਦੇ ਨੇ, ਇਸ ਦੇ ਬਾਰੇ ਵੀ ਜਾਣਕਾਰੀ ਹੈ ਹੁਣ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਸ ਯੋਜਨਾ ਲਈ ਵੱਖ-ਵੱਖ ਕਿਸਮਾਂ ਦੇ ਕਿਸਾਨ ਜੋ ਕਿ ਕਰਜ਼ਾ ਲੈਣ ਦੇ ਲਈ ਅਪਲਾਈ ਕਰ ਸਕਦੇ ਨੇ, ਜਿਸ ਦੇ ਵਿੱਚ ਕਿ ਪਸ਼ੂ ਪਾਲਣ ਵਾਲੇ ਕਿਸਾਨ ਆ ਜਾਂਦੇ ਨੇ, ਮਛੇਰੇ ਜਿਨ੍ਹਾਂ ਦੇ ਕੋਲ ਲਾਇਸੈਂਸ ਹੈ ਜਾਂ ਮੱਛੀਆਂ ਫੜਨ ਦੇ ਲਈ ਕਿਸ਼ਤੀ ਹੈ, ਜਾਂ ਫਿਰ ਪੋਲਟਰੀ ਪਾਲਕ ਜੋ ਕਿਸਾਨ ਨੇ, ਇਸ ਦੇ ਨਾਲ ਨਾਲ ਵੱਖ-ਵੱਖ ਤਰ੍ਹਾਂ ਦੇ ਫਾਰਮ, ਡੇਅਰੀ ਕਿਸਾਨ ਜਿਨ੍ਹਾਂ ਦੇ ਕੋਲ ਪ੍ਰੋਪਰ ਪੂਰੇ ਦਸਤਾਵੇਜ਼ ਹਨ, ਸੋ ਉਹ ਇਸ ਯੋਜਨਾ ਦੇ ਵਿੱਚ ਅਪਲਾਈ ਕਰ ਸਕਦੇ ਨੇ। ਇਸ ਯੋਜਨਾ ਲਈ ਅਰਜ਼ੀ ਕਿਵੇਂ ਦੇਣੀ ਹੈ, ਇਸ ਦੇ ਬਾਰੇ ਵੀ ਦੱਸ ਦਿੰਦੇ ਹਾਂ। ਦਸਤਾਵੇਜ਼ ਕਿਹੜੇ-ਕਿਹੜੇ ਚਾਹੀਦੇ ਨੇ? ਇਸ ਦੇ ਲਈ ਤੁਹਾਡਾ ਵੋਟਰ ਆਈਡੀ ਕਾਰਡ ਚਾਹੀਦਾ ਵੈ, ਪੈਨ ਕਾਰਡ ਚਾਹੀਦਾ ਵੈ, ਆਧਾਰ ਕਾਰਡ ਦੀ ਜ਼ਰੂਰਤ ਹੋਵੇਗੀ। ਇਹ ਦਸਤਾਵੇਜ਼ ਨੇ ਜੋ ਤੁਹਾਡੇ ਤੋਂ ਆਈਡੀ ਕਾਰਡ ਦੇ ਪ੍ਰੂਫ ਦੇ ਵਜੋਂ ਲਿੱਤੇ ਜਾਣਗੇ, ਸਬੂਤ ਦੇ ਲਈ, ਤੁਹਾਡੀ ਆਈਡੀ ਪਛਾਣ ਦੇ ਲਈ ਦਿੱਤੇ ਜਾਣਗੇ। ਔਰ K C C ਜੋ ਕਿਸਾਨ ਕ੍ਰੈਡਿਟ ਕਾਰਡ, ਇਸ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ, ਕਿਵੇਂ ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ ਔਰ ਅਪਲਾਈ ਕਰਨ ਦਾ ਤਰੀਕਾ ਕੀ ਹੈ, ਕਿਵੇਂ ਤੁਸੀਂ ਸਟੈਪ ਬਾय ਸਟੈਪ ਇਸ ਨੂੰ ਪੂਰਾ ਕੰਪਲੀਟ ਕਰਨਾ ਹੈ, ਉਹ ਵੀ ਦੱਸ ਦਿੰਨੇ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਜੋ ਕਿ ਪੀਐਮ ਕਿਸਾਨ ਦੀ ਅਧਿਕਾਰਤ ਵੈਬਸਾਈਟ ਹੈ ਜੋ ਉਸ ਦੇ ਉੱਤੇ ਜਾਣਾ ਵੈ, ਕਿਸੇ ਵੀ ਫੇਕ ਵੈਬਸਾਈਟ ਤੇ ਨਹੀਂ ਜਾਣਾ ਵੈ। ਤੇ ਤੁਹਾਨੂੰ ਕਿਸਾਨ ਕ੍ਰੈਡਿਟ ਕਾਰਡ ਨਾਲ ਸੰਬੰਧਿਤ ਇੱਕ ਫਾਰਮ ਦਿਖੇਗਾ, ਉਸ ਫਾਰਮ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਵੈ। ਉਸ ਨੂੰ ਡਾਊਨਲੋਡ ਕਰਨ ਤੋਂ ਬਾਅਦ ਉਹਨੇ ਫਾਰਮ ਦੀ ਜੋ ਕਿ ਜਾਣਕਾਰੀ ਹੈ, ਦਸਤਾਵੇਜ਼ ਹੈ ਜੋ ਕਿ ਤੁਸੀਂ ਜਮ੍ਹਾਂ ਕਰਾਣੇ ਨੇ। ਇਸ ਤੋਂ ਬਾਅਦ ਫਾਰਮ ਦੇ ਵਿੱਚ ਭਰੀ ਗਈ ਜਾਣਕਾਰੀ ਨੂੰ ਧਿਆਨ ਦੇ ਨਾਲ ਤੁਸੀਂ ਪੜ੍ਹ ਲੈਣਾ ਵੈ ਅਤੇ ਇਸ ਤੋਂ ਬਾਅਦ ਇਸ ਨੂੰ ਜਦ ਜਮ੍ਹਾਂ ਕਰਵਾਉਣਾ ਹੈ ਤਾਂ ਤਸਦੀਕ ਦੇ ਵਜੋਂ ਕੁਝ ਦਿਨਾਂ ਦੇ ਅੰਦਰ ਅੰਦਰ ਤੁਹਾਡਾ ਕ੍ਰੈਡਿਟ ਕਾਰਡ ਹੈ ਜੋ ਕਿਸਾਨ ਕ੍ਰੈਡਿਟ ਕਾਰਡ ਤੁਹਾਨੂੰ ਮਿਲ ਜਾਵੇਗਾ ਤੇ ਇਸ ਦੇ ਵਿੱਚ ਮੌਜੂਦ ਲਿਮਿਟ, ਪੈਸੇ ਜਾਂ ਲੋਨ ਦੀ ਰਕਮ ਹੈ, ਉਸ ਨੂੰ ਤੁਸੀਂ ਵਰਤੋਂ ਕਰ ਸਕਦੇ ਹੋ। ਸੋ ਇਹ ਕਿਸਾਨ ਕ੍ਰੈਡਿਟ ਕਾਰਡ ਜੋ ਕਿ ਕਿਸਾਨਾਂ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੁੰਦਾ ਹੈ, ਇਸ ਦੇ ਲਈ ਤੁਸੀਂ ਇਹਨਾਂ ਤਰੀਕਿਆਂ ਨੂੰ ਫੋਲੋ ਕਰਕੇ ਅਪਲਾਈ ਕਰ ਸਕਦੇ ਹੋ।